ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਦੇਖਿਆ ਸੀ ਕਿ ਪਾਰਟੀ ਵਾਲੇ ਵਲੌਗ ਵਿੱਚ ਜਿੰਨੀ ਸਾਨੂੰ ਸਾਰਿਆਂ ਨੂੰ ਖੁਸ਼ੀ ਸੀਗੀ, ਤੁਹਾਨੂੰ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਖੁਸ਼ੀ ਸੀਗੀ, ਤੇ ਓਨਾ ਹੀ ਅੱਜ ਡੈਡੀ ਹੁਣਾਂ ਦੀ ਵਾਪਸੀ ਵੇਲੇ ਪੰਜਾਬ ਤੋਂ ਓਨਾ ਹੀ ਜਿਹੜਾ ਭਾਵੁਕ ਹੋਏ ਆ ਸਾਰੇ, ਤੇ ਵੀਡੀਓ ਦੇਖ ਕੇ ਤੁਸੀਂ ਵੀ ਹੋ ਰਹੇ ਹੋਵੋਗੇ। ਬਹੁਤ ਔਖਾ ਹੋ ਜਾਂਦਾ ਜਦੋਂ ਜਦੋਂ ਇੰਨੇ ਟਾਈਮ ਬਾਅਦ ਮਿਲ ਕੇ ਫਿਰ ਦੁਬਾਰਾ ਹੈ ਨਾ ਲੰਮੇ ਟਾਈਮ ਬਾਅਦ ਮਿਲਣਾ ਹੋਵੇ, ਤੇ ਉਹ ਫਿਰ ਦਿਲ ਪੁੱਛਿਆ ਹੀ ਜਾਣ ਦਾ। ਪਰ ਕੀ ਕਰੀਏ, ਇਹ ਸਾਰਾ ਸਿਸਟਮ ਜਿਵੇਂ ਬਣਿਆ ਹੋਇਆ ਹੈ ਉਹਦੇ ਹਿਸਾਬ ਨਾਲ ਫਿਰ ਜਿਵੇਂ ਹਾਲਾਤ ਨੇ, ਜਿੱਦਾਂ ਸਿਚੁਏਸ਼ਨ ਹੁੰਦੀ ਆ, ਉਹਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਾ ਪੈਂਦਾ। ਸਾਰਿਆਂ ਦੇ ਮਨ ਬੜੇ ਭਾਵੁਕ ਨੇ। ਖੁਦ ਵੀ ਡੈਡੀ ਹੁਣੀ ਭਾਵੁਕ ਸੀ, ਪਰ ਕਿਸੇ ਨੂੰ ਸ਼ੋਅ ਨਹੀਂ ਉਹਨਾਂ ਨੇ ਹੋਣ ਦਿੱਤਾ। ਸਾਰਿਆਂ ਨੂੰ ਆਪ ਹੌਸਲਾ ਦਿੰਦੇ ਰਹੇ ਆ। ਜਦੋਂ ਟੈਚੀ ਪੈਕ ਕਰ ਰਹੇ ਸੀਗੇ, ਸਮਾਨ ਪੈਕ ਕਰ ਰਹੇ ਸੀਗੇ, ਉਦੋਂ ਹੀ ਇੱਦਾਂ ਫੀਲ ਹੋਣ ਲੱਗ ਗਿਆ ਸੀ ਜਿਵੇਂ ਘਰ ਖਾਲੀ ਖਾਲੀ ਹੋ ਗਿਆ ਹੁੰਦਾ। ਪਰ ਕੀ ਕਰੀਏ, ਮਜਬੂਰੀਆਂ ਨੇ, ਹਰ ਇੱਕ ਦੀ ਆਪਣੀ ਆਪਣੀ ਲਾਈਫ ਦੀਆਂ ਮਜਬੂਰੀਆਂ ਨੇ, ਉਹਨਾਂ ਕਰਕੇ ਸਾਰਾ ਕੁਛ ਦੇਖਣਾ ਹੀ ਪੈਂਦਾ।
ਗਰਮੀ ਬਾਹਲੀ ਹੋ ਗਈ ਹੈ ਨਾ, ਮੀਂਹ ਜਿਹਾ ਪੈ ਗਈ ਫਿਰ ਨਿਕਲਦੀ ਆ। ਹਾਂ ਹਾਂ।
ਮੈਂ ਲਾਤੀ ਭਾਦੀ।
ਆ ਜਾ ਮਾੜਾ ਜਿਹਾ। ਹਾਂ, ਠੀਕ।
ਹੁਣ ਅਸੀਂ ਹਠੂਰ ਤੋਂ ਮਹਿਲ ਕਲਾਂ, ਮਹਿਲ ਕਲਾਂ ਤੋਂ ਬਰਨਾਲਾ, ਬਰਨਾਲੇ ਤੋਂ ਪਟਿਆਲਾ ਤੇ ਪਟਿਆਲੇ ਤੋਂ ਸਿੱਧਾ ਦਿੱਲੀ। ਇਹ ਆਪਣੇ ਸਟੂਡੈਂਟ ਨੂੰ ਸਿਲੇਬਸ ਭੇਜਣਾ ਸੀ, ਮੈਂ ਜਾਂਦੇ ਜਾਂਦੇ ਨੇ ਫਿਰ ਸਿਲੇਬਸ ਭੇਜਿਆ।
ਫਿਰ ਹੁਣ ਉੱਥੇ ਤਾਂ ਪੱਕਾ ਹੀ ਹੋ ਗਿਆ।
ਇੱਥੇ ਤਾਂ ਮੈਂ ਖੜ
ਪੀ ਕੇ ਆਏ, ਪੀ ਕੇ ਆਏ, ਪੀ ਕੇ ਆਏ ਜੀ ਪਿੱਛੇ। ਜਿਉਂਦੇ ਰਹੋ ਜੀ, ਪੀ ਕੇ ਆਏ ਪਿੱਛੇ।
ਉਹਨਾਂ ਨੂੰ ਕਿਹੜਾ ਸੁਣਦਾ।
ਹੁਣ ਆਪਾਂ ਰੁਕਾਂਗੇ ਮਹਾਮਾਇਆ ਹਵੇਲੀ, ਇੱਥੇ ਪੀਵਾਂਗੇ ਚਾਹ ਤੇ ਨਾਲ ਥੋੜ੍ਹਾ ਬਹੁਤ ਸਨੈਕਸ ਲੈ ਲਾਂਗੇ।
ਉਹੀ ਹਵੇਲੀ ਆਏ।
ਕਿਹੜੀ ਜੀ?
ਪਾਪਾ ਜੀ ਨੂੰ ਨੀਂਦ ਆਉਂਦੀ ਸੀਗੀ, ਪਾਪਾ ਜੀ ਕੂਕ ਸੁੱਤੇ ਪਏ। ਬਾਈ ਨਿੱਕੂ ਡਰਾਈਵਰ। ਮੌਸਮ ਦੇਖੋ ਕਿੰਨਾ ਸੋਹਣਾ ਹੈ ਤੇ ਥੋੜ੍ਹੇ ਟਾਈਮ ਬਾਅਦ ਹੀ ਆ ਚੈੱਕ ਕਰੋ ਕਿਵੇਂ ਮੀਂਹ ਪੈਣ ਲੱਗ ਗਿਆ। ਬਹੁਤ ਤੇਜ਼ ਮੀਂਹ ਆਇਆ। ਕਿਤੇ ਕਿਤੇ ਸੁੱਕਾ ਸੀ ਜਮਾਂ, ਕਦੇ ਕਦੇ ਪੂਰਾ ਹੀ ਮੀਂਹ ਸੀ। ਕਿਣਮਣ ਕਿਣਮਣ ਹੋਈ ਗਈ। ਖਨੌਰੀ ਲੰਘੇ ਅਸੀਂ, ਖਨੌਰੀ ਲੰਘਦੇ ਸਾਰ ਹੀ ਇੰਨਾ ਮੀਂਹ ਆਇਆ ਵੀ ਬਸ ਸਿਰਾ ਹੀ ਕਰਾਤਾ, ਕੁਛ ਨਹੀਂ ਸੀ ਦਿਸਦਾ।
6:45 ਦਾ ਟਾਈਮ ਹੋ ਗਿਆ। ਹੁਣ ਆਪਾਂ ਰੁਕਦੇ ਹਾਂ ਕਣਕ ਦੇ ਢਾਬੇ 'ਤੇ ਅਤੇ ਇੱਥੋਂ ਖਾਂਦੇ ਹਾਂ ਰੋਟੀ।
ਇਹਨੂੰ ਕਹਾ ਨਹੀਂ ਹੈ ਹੋਟਲ ਨੇੜੇ ਜਾ ਕੇ।
ਨਹੀਂ, ਇਹ ਲਾਸਟ ਹੀ ਆ ਜਾਂਦਾ ਜੀ।
ਆ ਲਾਸਟ ਹੀ ਆ।
ਹਾਂ।
ਪਾਪਾ, ਰੋਟੀ ਕਿਵੇਂ ਸੀ? ਘੈਂਟ ਸੀ ਇਹਨਾਂ ਦੀ, ਢਾਬੇ ਵਾਲਿਆਂ ਦੀ?
ਮਿਰਚ ਲਊਗਾ ਜੀ।
ਮਿਰਚ ਲਾਓ ਫਿਰ ਇਹਨਾਂ ਨੂੰ ਦੇਖਣਗੇ ਵੀ।
ਹਾਂ ਹਾਂ, ਘੈਂਟ ਸੀ।
ਜਦ ਦੇਖਣਗੇ ਫਿਰ ਕਹਿਣਗੇ ਵੀ ਹਾਂ, ਸਾਡੀ ਤਾਰੀਫ ਕਰ ਦਿਓ। ਕਿਵੇਂ ਸੀ?
ਇੱਕ ਗੁੜ ਦੀ ਕਮੀ ਆ ਨਾਲ, ਗੁੜ ਗੁੜ ਚਾਹੀਦਾ ਨਾਲ ਥੋੜਾ।
ਗੁੜ।
ਜੇ ਕਿਸੇ ਨੇ ਗੁੜ ਖਾਣਾ ਹੋਵੇ ਤਾਂ ਗੁੜ ਖਾ ਸਕੇ।
ਹਾਂ, ਕੱਲੀ ਖੰਡ ਹੀ ਦਿੰਦੇ ਆ ਇਹ 'ਚ ਸੌਂਫ ਨਾਲ।
ਸੌਂਫ ਦੇ ਨਾਲ ਖੰਡ ਨਹੀਂ।
ਉਹ ਘੈਂਟ ਆ ਕੰਮ ਹਨਾ।
ਹਾਂ, ਸੌਂਫ ਦੇ ਨਾਲ ਗੁੜ ਵੀ ਚਾਹੀਦਾ।
ਗੁੜ
ਰਲੀ ਰਲੀ।
ਸਹੀ ਗੱਲ ਆ। ਲੈ ਵੀ ਮੰਨ ਤਾਂ ਸੌਰੀ, ਕਣਕ ਢਾਬੇ ਵਾਲਿਓ, ਇਹ ਚੀਜ਼ ਹੁਣ ਤੁਸੀਂ ਨੋਟ ਰੱਖਣੀ ਤੇ ਜਿਹੜਾ ਵੀ ਇੱਥੇ ਆਉਂਦਾ ਇਹ ਚੀਜ਼ ਐਡ ਕਰ ਦਿਓ, ਮੈਂ ਲਿਖਣਾ ਭੁੱਲ ਗਿਆ।
ਬਾਪੂ ਗੁੜ ਮੰਗਦਾ,
ਇਹ ਰਿਵਿਊ ਲੈਂਦੇ ਆ।
ਉਹਦਾ ਬਾਪੂ ਗੁੜ ਮੰਗਦਾ।
ਹਾਂ, ਪਾਪਾ ਮੇਰਾ ਗੁੜ ਮੰਗਦਾ। ਲਓ ਵੀ ਡੈਡੀ ਹੁਣਾਂ ਨੇ ਚੇਂਜ ਕਰ ਲਿਆ, ਟੌਰ ਕੱਢ ਲਿਆ, ਟੌਰ ਕੱਢ ਲਈ ਆ। ਹੁਣ ਆਪਾਂ ਪੈ ਗਏ ਹਾਂ ਇਸ ਟਾਈਮ ਏਅਰਪੋਰਟ ਰੋਡ 'ਤੇ। ਇਹ ਇੱਕ ਹੁਣ ਟਨਲ ਬਣੀ ਆ ਨਿਊ, ਥੋੜ੍ਹੇ ਦਿਨ ਪਹਿਲਾਂ ਹੀ ਸ਼ੁਰੂ ਹੋਈ ਆ। ਏਅਰਪੋਰਟ ਰੋਡ ਸਾਈਡ ਨੂੰ ਜਾਂਦੀ ਆ ਇਹ। ਬਹੁਤ ਲੰਬੀ ਟਨਲ ਆ, ਕਮ ਸੇ ਕਮ 10 ਤੋਂ 15 ਕਿਲੋਮੀਟਰ ਦੀ ਹੈਗੀ ਆ। ਬਹੁਤ ਵਧੀਆ ਬਣੀ ਆ ਅਤੇ ਹੁਣ ਟਰੈਫਿਕ ਟਰੂਫਿਕ ਦਾ ਕੋਈ ਝੰਜਟ ਨਹੀਂ ਰਹਿ ਗਿਆ, ਬਹੁਤ ਸੌਖਾ ਹੋ ਗਿਆ ਏ। ਅਤੇ ਬਣਾਇਆ ਵੀ ਬਹੁਤ ਵਧੀਆ ਆ, ਆਸੇ ਪਾਸੇ ਬੜੀ ਵਧੀਆ ਚਿੱਤਰਕਾਰੀ ਕੀਤੀ ਆ, ਬਹੁਤ ਵਧੀਆ ਏ।
ਕਹਿ ਦਿਓ ਕੋਈ ਹੈਲਪ ਚਾਹੀਦੀ, ਅੰਦਰ ਕਹਿ ਕੇ ਦੇਖ ਲਿਓ ਕਾਹਦੀ ਮੈਂ ਹੈਲਪ ਚਾਹੀਦੀ ਹੈਲਪ ਦਾ ਜਾਂ ਦੂਜਾ ਫਿਰ ਉਹ ਪਤਾ ਲਿਖ ਲੈਂਦੇ ਮਾੜਾ ਜਿਹਾ ਕਿੱਥੇ ਰਹੂ
ਬਹੁਤ ਵਧੀਆ ਬਣਿਆ ਹੋਇਆ।
ਸਿੱਧੀ ਏਅਰਪੋਰਟ ਜਾਣੀ।
ਤੇਰਾ।
ਅੱਛਾ ਜੀ।
ਵਾਹ, ਬੈਠੇ ਵਿਚਾਰੇ ਡਿਊਟੀ ਵਾਲੇ ਉਹ।
ਇਹ ਬੰਦਿਆਂ ਦਾ ਪਾਰਕਿੰਗ ਦਾ ਹੀ ਨਹੀਂ ਪਤਾ।
ਹਾਂਜੀ, ਲਓ ਮੈਂ ਕਰ ਦਾਂਗੀ।
ਟਾਈਮ ਥੋੜ੍ਹਾ ਖਿੱਚਵਾਂ ਜਿਹਾ ਸੀਗਾ, ਤਾਂ ਕਰਕੇ ਮਿਲਦਿਆਂ ਤੋਂ ਵੀਡੀਓ ਨਹੀਂ ਬਣਾ ਸਕੇ। ਡੈਡ ਹੁਣੀ ਐਂਟਰ ਕਰ ਗਏ ਏਅਰਪੋਰਟ ਦੇ ਅੰਦਰ। ਪਰਮਾਤਮਾ ਮਿਹਰ ਕਰੇ, ਉਹਨਾਂ ਦੀ ਜਰਨੀ ਸੇਫ ਹੋਵੇ ਤੇ ਜਲਦੀ ਮਿਲੀਏ ਦੁਬਾਰਾ।